ਮੇਲੇ ਤੇ ਵੇਖ ਲੜ ਕਿਵੇਂ ਪੈਂਦੇ।
ਓਏ ਹੋਏ, ਓਏ ਹੋਏ। ਬੱਲੇ, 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 ਸੁੱਖ, ਸੁੱਖ ਭੰਗਾਲੇ ਵਾਲਾ, ਸੁੱਖ ਭੰਗਾਲੇ ਵਾਲਾ ਤੇ ਭੀਮ ਸੁਰ ਸਿੰਘੀਆਂ।
ਸੁੱਖ।
ਜ਼ੋਰ ਲੱਗ ਰਿਹਾ, ਕਿਆ ਬਾਤ ਹੈ।
ਭੰਗਾਲਾ, ਓਏ।
ਪੰਜਾਬ ਤੇ ਰਾਜਸਥਾਨ, ਪੰਜਾਬ ਤੇ ਰਾਜਸਥਾਨ ਦੀ ਟੱਕਰ ਚੱਲਦੀ ਹੈ, ਪੰਜਾਬ ਤੇ ਰਾਜਸਥਾਨ ਦੀ ਟੱਕਰ ਚੱਲਦੀ ਹੈ। ਇੱਕ ਗੰਗਾ ਹੋ ਜਵੇ, ਗੱਲ ਕਹਿੰਦੇ ਟਿਕਾਣੇ ਲੱਗੇਗੀ। ਇੱਕ ਪਾਸੇ ਆ ਵੀ ਮੁੰਡਾ ਟੀਨੇਜਰ, ਪਰ ਗੋਪੀ, ਗੋਪੀ, ਗੋਪੀ ਤੇ ਜੱਫ, ਗੋਪੀ ਤੇ ਜੱਫ। ਜੇ ਨੰਬਰ ਲੈ ਗਿਆ, ਹਿੱਟ ਹੋ ਜਾਵੇਗਾ। ਜੇ ਨੰਬਰ ਲੈ ਗਿਆ, ਤੇ ਮੁੰਡਾ ਕਹਿੰਦੇ ਹਿੱਟ ਹੋ ਜਾਵੇਗਾ। ਬੱਲੇ, ਬੱਲੇ, ਬੱਲੇ। ਬਈ ਪਿਆਰ ਦੇ ਨਾਲ, ਪਿਆਰ ਦੇ ਨਾਲ, ਕੋਈ ਗੱਲ ਨਹੀਂ। ਗੋਪੀ ਤੋਂ ਨੰਬਰ ਲਿਆ, ਸੁੱਖ ਨੇ ਵੀ ਆਖਿਆ ਕਿ ਪਿਆਰ ਦੇ ਨਾਲ। ਮੈਂ ਗੱਲ ਕੀਤੀ ਹੈ, ਗੋਪੀ ਤੋਂ ਨੰਬਰ ਲੈਣਾ ਇਹ ਕੋਈ ਛੋਟੀ ਗੱਲ ਨਹੀਂ। ਮੁੰਡੇ ਦੀ 16-17 ਸਾਲ ਉਮਰ ਹੈ। ਸੋ ਜਿਨ੍ਹਾਂ ਜਿਨ੍ਹਾਂ ਮੁੰਡੇ,
ਏ ਜੱਪ, ਜੱਪ, ਏ ਇੱਥੇ, ਇੱਥੇ, ਇੱਥੇ। ਬੱਲੇ, ਬੱਲੇ, ਮੇਲਾ ਗੂੰਜ ਉੱਠਿਆ। ਲਓ ਸਾਹਮਣੇ ਇੱਧਰ ਦੁੱਲਾ ਗੱਗੂਏ ਵਾਲਾ, ਇੱਕ ਬੱਗਿਆਂ ਵਾਲਾ, ਦੁੱਲਾ ਗੱਗੂਏ ਦਾ, ਦੁੱਲਾ, ਦੁੱਲਾ, ਦੁੱਲਾ ਤੇ ਸਰਦਾਰ ਬਚਿੱਤਰ ਸਿੰਘ ਦਾ।
ਪਿਛਲੇ ਦਿਨ ਵੀ ਕਹਿੰਦੇ ਸੱਚਖੰਡ ਵਾਸੀ ਬਾਬਾ ਜਰਨੈਲ ਸਿੰਘ ਜੀ, ਉਹਨਾਂ ਦੇ ਯਾਦਗਾਰੀ ਖੇਡ ਮੇਲੇ ਤੇ ਵੱਡਾ ਮੈਚ ਕਰਵਾਇਆ ਭਰਾਵਾਂ ਨੇ, ਔਰ ਅੱਜ ਵੀ ਵੱਡੀਆਂ ਸੇਵਾਵਾਂ ਨੇ। ਬਹੁਤ ਬਹੁਤ ਸਤਿਕਾਰ ਕਰਦੇ ਲਵੀ ਭਰਾ ਉਹਨਾਂ ਦਾ, ਦਲਜੀਤ ਉਹਨਾਂ ਦਾ। ਇਧਰਲੀ ਸਾਈਡ ਆਹ ਡਾਕਟਰ ਹੈ, ਮਹਿੰਦੀਆਂ ਕਲਾਂ ਦੀ ਧਰਤੀ ਦਾ, ਜ਼ੋਰ ਲੱਗ ਰਿਹਾ, ਪੱਟ ਭਰਿਆ ਹੋਇਆ, ਜੱਫਾ ਜੜਿਆ ਹੋਇਆ, ਪਟਾਕੇ ਪੈਂਦੇ, ਕਾਕੇ ਖਹਿੰਦੇ। ਮੱਲ ਪੈਦਾ ਕੀਤਾ ਹੈ, ਜਿਨ੍ਹਾਂ ਦੇ ਪੁੱਤਰ ਦੀ ਦੁਨੀਆ ਭਰ ਦੇ ਵਿੱਚ ਚੜ੍ਹਾਈ ਹੈ। ਬਹੁਤ ਬਹੁਤ ਸਤਿਕਾਰ ਕਰ।
ਮਾਖੇ ਦੀ ਪੱਟੀ ਵੱਡੀ ਆ, ਗੱਭਰੂ ਦੀ ਪਈ ਸੀ ਰੇਡ, ਇਹ ਕਹਿੰਦੇ ਗੁਰਲਾਲ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Sadi Dharti Sade Lok। Kabaddi ਜਗਤ ਨਾਲ ਜੁੜੀ ਇੱਕ ਵੱਡੀ ਅਪਡੇਟ ਲੈ ਕੇ ਤੁਹਾਡੇ ਨਾਲ ਹਾਜ਼ਰ ਹਾਂ। ਧੰਨ ਧੰਨ ਬਾਬਾ ਕਾਲਾ ਮਹਿਰ ਜੀ ਦੀ ਯਾਦ ਨੂੰ ਸਮਰਪਿਤ ਸਮੁੱਚੇ ਸੰਧੂ ਪਰਿਵਾਰ ਵੱਲੋਂ ਸਾਲਾਨਾ ਜੋੜ ਮੇਲਾ ਪਿੰਡ ਆਸਲ ਉਤਾੜ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਵਿਖੇ ਬੜੀ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਗਿਆ। ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਪਾਏ ਗਏ। ਭੋਗਾਂ ਤੋਂ ਉਪਰੰਤ ਦੀਵਾਨ ਸਜਾਏ ਗਏ। ਦੀਵਾਨਾਂ ਤੋਂ ਉਪਰੰਤ ਸ਼ਾਮ ਵੇਲੇ ਇੱਕ ਕਬੱਡੀ ਦਾ ਵੱਡਾ ਸ਼ੋਅ ਮੈਚ ਖੇਡਿਆ ਗਿਆ। ਬਾਬਾ ਬਿਧੀ ਚੰਦ ਸਪੋਰਟਸ ਕਲੱਬ ਫਰੰਦੀਪੁਰ, ਗੋਪੀ ਫਰੰਦੀਪੁਰ ਦੀ ਟੀਮ ਤੇ ਦੂਸਰਾ ਬਾਬਾ ਆਤਮਾ ਸਿੰਘ ਕਲੱਬ ਘਰਿਆਲਾ ਦੀ ਟੀਮ ਨੇ, ਬਾਬਾ ਆਤਮਾ ਸਿੰਘ ਸਪੋਰਟਸ ਕਲੱਬ ਘਰਿਆਲਾ ਬਲਕਾਰਾ ਬੰਨ ਦੀ ਜਿਹੜੀ ਕੋਚ ਦੀ ਟੀਮ ਹੈਗੀ ਹੈ, ਸੋ ਉਸ ਦੋਨਾਂ ਕਲੱਬਾਂ ਦੇ ਵਿੱਚ ਇੱਕ ਵੱਡਾ ਕਬੱਡੀ ਦਾ ਸ਼ੋਅ ਮੈਚ ਖੇਡਿਆ ਗਿਆ। ਦਰਸ਼ਕਾਂ ਨੇ ਜਿਹੜਾ ਪੂਰਾ ਆਨੰਦ ਇਸ ਸ਼ੋਅ ਮੈਚ ਦਾ ਮਾਣਿਆ। ਸੋ ਇਸ ਦੇ ਵਿੱਚ ਜੇਕਰ ਜਿੱਤ ਦੀ ਗੱਲ ਕਰਦੇ ਹਾਂ ਤਾਂ ਗੋਪੀ ਫਰੰਦੀਪੁਰ ਦੀ ਟੀਮ ਨੇ ਇਸ ਕਬੱਡੀ ਸ਼ੋਅ ਮੈਚ ਦੇ ਵਿੱਚ ਜਿੱਤ ਪ੍ਰਾਪਤ ਕੀਤੀ। ਸੋ ਹੋਰ ਦੇਖਦੇ ਹਾਂ ਤਸਵੀਰਾਂ ਤੇ ਕਰਦੇ ਹਾਂ ਗੱਲਬਾਤ। ਹਾਂਜੀ ਸਰ, ਜਿਹੜਾ ਅੱਜ ਮੇਲਾ ਕਰਵਾਇਆ ਗਿਆ ਇੱਥੇ, ਪਿੰਡ ਆਸਲ ਉਤਾੜ ਦੇ ਵਿੱਚ ਕੀ ਕਹਿਣਾ ਚਾਹੁੰਦੇ ਜੀ?
ਇਹ ਜਿਹੜਾ ਮੇਲਾ ਹੈ, ਅਸੀਂ ਸੰਧੂ ਪਰਿਵਾਰ ਆ ਜਿੰਨੇ ਕਿ ਰਹਿ ਰਹੇ ਨੇ ਪਿੰਡ ਆਸਲ ਉਤਾੜ, ਸੰਧੂਆਂ ਦਾ ਪਿੰਡ ਆ।
ਠੀਕ ਹੈ।
ਇੱਥੇ ਲਾਗੇ ਲਾਗੇ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਸੰਧੂ ਪਰਿਵਾਰ ਨੇ। ਜਿੱਥੇ ਵੀ ਸੰਧੂ ਰਹਿੰਦੇ, ਉੱਥੇ ਸੰਧੂਆਂ ਦਾ ਮੇਲਾ ਲੱਗਦਾ ਹੈ। ਉਹ ਅਸੀਂ ਸਾਡਾ ਵੱਡ ਵਡੇਰਾ ਜਿਹੜਾ ਸੰਧੂ ਹੈ ਨਾ, ਉਹ ਸ਼ਹੀਦ ਹੋਇਆ ਹੈ, ਉਹਨੂੰ ਸਾਰੇ ਮੰਨਦੇ ਆ। ਇੱਥੇ ਹੁਣ ਇਹ ਸਾਰੇ ਪਿੰਡ ਲਾਗੇ ਲਾਗੇ ਦੇ ਪਿੰਡ ਜਿਹੜੇ ਸੰਧੂ ਨੇ, ਉਹ ਤਕਰੀਬਨ ਇੱਥੇ ਆ ਕੇ ਇਹਨੂੰ ਮੰਨਦੇ ਆ। ਤੇ ਅਸੀਂ ਵੀ ਪਿੰਡ ਵਾਲੇ ਸਾਰੇ ਇਹਦਾ ਪਿੰਡ ਦਾ ਹੋਣ ਕਰਕੇ ਜਾਂ ਪਿੰਡ ਦਾ ਗੁਰੂ ਕਰਕੇ ਉਹਨੂੰ ਸਾਰੇ ਅਸੀਂ ਮੰਨਦੇ ਆ। ਇਸੇ ਤਰ੍ਹਾਂ ਹੀ ਹੁਣ ਪਿੰਡ ਦਾ ਪਹਿਲੋਂ ਇੱਥੇ ਸ਼ਰਾਬ ਚੜ੍ਹਦੀ ਸੀ ਤੇ ਹੁਣ ਅਸੀਂ ਇੱਥੇ 15-16 ਸਾਲ ਹੋ ਗਿਆ ਉਦੋਂ ਦਾ ਬੰਦ ਕੀਤਾ ਸ਼ਰਾਬ ਦਾ ਕੰਮ। ਇੱਥੇ ਗੁਰਦੁਆਰਾ ਬਣਾਤਾ ਹੈ। ਗੁਰਦੁਆਰੇ ਦੇ ਨਾਲ ਹੁਣ ਲੰਗਰ ਹਾਲ ਬਣ ਗਿਆ, ਦੀਵਾਨ ਹਾਲ ਬਣ ਗਿਆ। ਇੱਕ ਹੁਣ ਇਹ ਪਾਸੇ ਇੱਕ ਪੈਲਸ ਟਾਈਪ ਦਾ ਬਣਾਤਾ ਹੈ ਵੀ ਜਿਹਦੇ ਵਿੱਚ ਕੋਈ ਪਿੰਡ ਦੀ ਮਰਗ ਹੋ ਜੇ, ਕੋਈ ਵਿਆਹ ਹੋਵੇ, ਤੇ ਇਹਦੇ ਜਾ ਕੇ ਕੋਈ ਆਪਣਾ ਪ੍ਰੋਗਰਾਮ ਕਰ ਸਕੇ।
ਕੀ ਕੀ ਪ੍ਰੋਗਰਾਮ ਹੋਏ ਜਿਸ
ਅੱਜ ਲੰਗਰ ਚੱਲਦਾ, ਹਰ ਤਰ੍ਹਾਂ ਦਾ ਲੰਗਰ ਆ, ਜਿਵੇਂ ਚਾਰ ਪੰਜ ਤਰ੍ਹਾਂ ਦੀਆਂ ਸਬਜ਼ੀਆਂ ਨੇ, ਜਲੇਬ ਆ, ਪਕੌੜੇ ਆ ਤੇ ਸ਼ਰਦਾਈ ਦਾ ਲੰਗਰ ਆ, ਦੂਜਾ ਆਪਣੇ ਕੇਲੇ ਉਹਦਾ ਲੰਗਰ ਬਣਾਇਆ। ਕਈ ਤਰ੍ਹਾਂ ਦੇ ਜਾਣੇ ਲੰਗਰ, ਸ਼ਰਬਤ ਜਿਹੜਾ ਵੱਧ ਤੋਂ ਵੱਧ ਕੋਸ਼ਿਸ਼ ਕੀਤੀ ਆ ਵੀ ਆਉਣ ਵਾਲੀਆਂ ਜਿੰਨੀਆਂ ਵੀ ਸੰਗਤਾਂ ਵੱਧ ਤੋਂ ਵੱਧ ਸਤਿਕਾਰ ਕੀਤਾ ਜਾਵੇ, ਲੋਕਾਂ ਨਾਲ ਪਿਆਰ ਕੀਤਾ ਜਾਵੇ।
ਹਾਂਜੀ। ਕਬੱਡੀ ਵਗੈਰਾ ਵੀ ਸ਼ਾਮਲ ਹੋਈ?
ਕਬੱਡੀ ਜਿਹੜੀ ਆ ਸਾਡੀ ਇੱਥੇ ਗੋਪੀ ਫਰੰਦੀਪੁਰੀਏ ਤੇ ਬਲਕਾਰਾ ਬੰਨ ਜਿਹੜਾ ਹੈ, ਉਹਨਾਂ ਦੋਵਾਂ ਦੇ ਵਿਚਕਾਰ ਕਬੱਡੀ ਹੋਈ ਹੈ ਜਿਹੜੀ।
ਠੀਕ ਹੈ।
ਉਹ ਟੌਪ ਦੀ ਕਬੱਡੀ ਆ। ਤੇ ਅਸਲੀ ਗੱਲ ਇਹ ਆ ਵੀ ਪਹਿਲੋਂ ਅਸੀਂ ਲੋਕਾਂ ਦੇ ਸਹਿਯੋਗ ਨਾਲ ਹੀ ਕੰਮ, ਹੁਣ ਵੀ ਸਹਿਯੋਗ ਨਾਲ ਚੱਲਦਾ, ਅੱਗੇ ਵੀ ਚੱਲਦਾ ਸੀ।
ਹਾਂਜੀ।
ਵਿੱਚੋਂ ਜੇ ਕਬੱਡੀ ਵਾਲਾ ਕੰਮ ਅਸੀਂ ਬੰਦ ਕਰਤਾ ਸੀ, ਹੁਣ ਫੇਰ ਐਤਕੀ ਅਸੀਂ ਸ਼ੁਰੂ ਕੀਤੀ ਆ। ਇਹ ਕਬੱਡੀ ਦੇ ਨਾਲ ਜਿਹੜੀ ਸਾਡੀ ਨੌਜਵਾਨ ਪੀੜ੍ਹੀ ਆ ਨਾ, ਇਹ ਨਸ਼ੇ ਨੂੰ ਪ੍ਰੇਰਿਤ ਕਰਨ ਵਾਸਤੇ, ਨਸ਼ਾ ਜਿਹੜਾ ਕਰਦੇ ਉਹ ਹਟ ਜਾਵੇ, ਨਸ਼ਾ ਨਾ ਕਰਨ ਬੱਚੇ, ਕਬੱਡੀ ਵਾਲੇ ਦਾ ਧਿਆਨ ਕਰਨ। ਇਸ ਕਰਕੇ ਕਬੱਡੀ ਦਾ ਮੈਚ ਕਰਾਉਂਦੇ ਆ ਤੇ ਹਾਂ ਕਿ ਸਾਰੇ ਬੱਚਿਆਂ ਦਾ, ਨੌਜਵਾਨਾਂ ਦਾ ਧਿਆਨ ਖੇਡਾਂ ਵਾਲੇ ਦਾ ਆ ਜਾਵੇ, ਇਸ ਕਰਕੇ ਕਬੱਡੀ ਕਰਾਈ ਆ। ਬਹੁਤ ਵਧੀਆ ਹੋਈ ਆ।
ਕੀ ਨਾਂ ਕੀ ਪੂਰਾ ਜੀ ਆਪਣਾ ਦੱਸਿਓ ਜੀ।
ਹਾਂਜੀ।
ਨਾਂ ਕੀ ਜੀ ਆਪਣਾ ਜੀ?
ਮੇਰਾ ਨਾਮ ਹੈਗਾ ਸੁਰਿੰਦਰ ਸਿੰਘ। ਮੈਂ ਪਹਿਲੋਂ ਸਰਪੰਚ ਰਿਹਾ ਅਮਰਕੋਟ ਦਾ, ਮੁੜ ਕੇ ਫਿਰ ਮੈਂ ਮਾਰਕੀਟ ਕਮੇਟੀ ਖੇਮਕਰਨ ਦਾ ਚੇਅਰਮੈਨ ਰਿਹਾ।
ਠੀਕ ਹੈ। ਠੀਕ ਹੈ।
ਹੁਣ ਇਹ ਬਾਬਾ ਜੀ ਦਾ ਸੇਵਾਦਾਰ ਆ ਮੈਂ ਗੁਰਦੁਆਰੇ ਦਾ, ਨਾਲ ਮੇਰੇ ਸਾਰਾ ਹੀ ਪਿੰਡ ਆ, ਕਿਉਂਕਿ ਜਿਹੋ ਜਿਹਾ ਮੈਂ ਉਹੋ ਜਿਹਾ ਸਾਰਾ ਪਿੰਡ। ਇੱਥੇ ਕੋਈ ਅਸੀਂ ਇਹੋ ਜਿਹੀ ਨਹੀਂ ਹੈਗੀ ਵੀ ਫਲਾਣਾ ਪ੍ਰਧਾਨ ਆ ਤੇ ਫਲਾਣਾ ਮੈਂਬਰ ਆ।
ਠੀਕ ਹੈ।
ਸਾਰੇ ਸਾਡਾ ਪਿੰਡ ਪ੍ਰਧਾਨਾਂ ਦਾ ਹੈ।
ਠੀਕ।
ਵਿੱਚੋਂ ਇੱਕ ਰੰਗ ਥੋੜਾ ਜਿਹਾ ਹੋਇਆ ਸੀ ਲਾਲਾ ਲਾਲਾ ਜੀ, ਉਹ ਫਲਾਨ ਆ ਜੀ, ਢੀਂਗ ਆ ਜੀ। ਹੁਣ ਉਸੇ ਹਿਸਾਬ ਨਾਲ ਬਿਲਕੁਲ ਸ਼ਾਂਤਮਈ ਢੰਗ ਨਾਲ ਇਹ ਸਾਰਾ ਮੇਲਾ ਜਿਹੜਾ ਹੋਇਆ ਹੈ। ਸਾਰੀਆਂ ਪਾਰਟੀਆਂ ਇਕੱਠੀਆਂ ਹੋ ਕੇ ਮੇਲਾ ਕਰਾਉਂਦੀਆਂ, ਇਹਦੇ 'ਚ ਕੋਈ ਪਾਰਟੀਬਾਜ਼ੀ ਦਾ ਸਵਾਲ ਨਹੀਂਗਾ।
ਜਿਹੜੀ ਕੋਈ ਪਾਰਟੀ ਆ, ਉਹ ਗੁਰਦੁਆਰੇ ਤੋਂ ਬਾਹਰ-ਬਾਹਰ ਪਾਰਟੀ ਆ ਤੇ ਇੱਥੇ ਅੰਦਰ ਆ ਕੇ ਸਾਰੇ ਅਸੀਂ ਇਕੱਠੇ ਆ, ਰਲ ਮਿਲ ਕੇ ਰਹਿੰਦੇ ਆ।
ਰਾਜਨੀਤਿਕ ਘੇਰੇ ਇੱਥੇ ਗੁਰਦੁਆਰਾ ਸਾਹਿਬ ਕੋਈ ਨਹੀਂ ਜੀ?
ਬਿਲਕੁਲ ਕੋਈ ਰਾਜਨੀਤੀ ਵਾਲੀ ਗੱਲ ਹੀ ਕੋਈ ਨਹੀਂ। ਫਿਰ ਇੱਥੇ ਅਸੀਂ ਕੋਈ ਮਰਗ ਹੋ ਜੇ, ਕੋਈ ਵਿਆਹ ਹੋਵੇ, ਨਾ ਕਿਸੇ ਨੂੰ ਸਿਹਰਾ, ਨਾ ਕਿਸੇ ਨੂੰ ਸਿੱਖਿਆ, ਨਾ ਕੋਈ ਮਰਗ ਤੇ ਭੋਗ ਤੇ ਨਾ ਕੋਈ ਬੋਲ ਸਕਦਾ। ਬਿਲਕੁਲ ਅਸੀਂ ਬੰਦ ਕੀਤਾ ਹੈ ਵੀ ਜਿਹੜੇ ਪੁਰਾਣੇ ਰਿਵਾਜ ਆ, ਬਿਲਕੁਲ ਉਸ ਗੱਲ ਤੇ ਆ ਜਾਓ, ਇਹਨਾਂ ਚੀਜ਼ਾਂ ਤੋਂ ਦੂਰ ਹੋ ਜਾਓ।
ਬਹੁਤ ਬਹੁਤ ਧੰਨਵਾਦ ਜੀ ਸੁਰਿੰਦਰ ਸਿੰਘ ਚੇਅਰਮੈਨ ਜੀ, ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ।
ਸਾਲ ਦੀ ਤਰ੍ਹਾਂ ਸਾਲਾਨਾ ਜੋੜ ਮੇਲਾ ਬਾਬੇ ਕਾਲੇ ਮਹਿਰ ਜੀ ਦੇ ਵਾਸਤੇ ਮਨਾਇਆ ਗਿਆ।
ਠੀਕ ਹੈ ਜੀ।
ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਏ ਔਰ ਦੀਵਾਨ, ਗੁਰੂ ਘਰ ਦੇ ਦੀਵਾਨ ਸਜੇ, ਢਾਡੀ ਰਾਗੀ ਜਥੇ ਨੇ ਕੀਰਤਨ ਕੀਤਾ ਔਰ ਢਾਡੀਆਂ ਨੇ।
ਠੀਕ ਹੈ ਜੀ।
ਗੁਰੂ ਘਰ ਦੇ।
ਸ਼ਾਮਾਂ ਨੂੰ ਕਬੱਡੀ ਦਾ ਮੈਚ ਹੋਇਆ?
ਸ਼ਾਮ ਨੂੰ ਕਬੱਡੀ ਦਾ ਮੈਚ ਆ, ਬਹੁਤ ਵਧੀਆ, ਪੂਰੇ ਸ਼ਾਨਮਈ ਢੰਗ ਨਾਲ ਗੁਰੂ ਘਰ ਦਾ ਮੇਲਾ।
ਸੰਗਤ ਨੇ ਵੱਧ ਚੜ੍ਹ ਕੇ ਸੇਵਾ ਕੀਤੀ ਹੈ ਜੀ।
ਰਲ ਮਿਲ ਕੇ ਸੰਗਤ ਨੇ ਵੱਧ ਚੜ੍ਹ ਕੇ ਸੇਵਾ ਕਰਕੇ ਮਨਾਇਆ।
ਹਰੇਕ ਵਾਰੀ ਇਹ ਸਾਲਾਨਾ ਜੋੜ ਮੇਲਾ ਇਸ ਤਰ੍ਹਾਂ ਮਨਾਇਆ?
ਹਰੇਕ ਵਾਰੀ ਸਾਲਾਨਾ ਜੋੜ ਮੇਲਾ ਮਨਾਇਆ ਜਾਂਦਾ। ਸਰਦਾਰ ਸੁਰਿੰਦਰ ਸਿੰਘ ਚੇਅਰਮੈਨ ਸਾਹਿਬ ਜੀ, ਇਹਨਾਂ ਦੇ ਨਾਲ ਸਾਥ ਦੇ ਨਾਲ ਸੰਗਤ।
ਕੀ ਨਾਂ ਤੁਹਾਡਾ ਜੀ?
ਮੇਰਾ ਨਾਮ ਜੈਦੀਪ ਸਿੰਘ ਹੈ ਜੀ।
ਹਾਂ, ਜੈਦੀਪ ਸਿੰਘ।
ਜੈਦੀਪ ਸਿੰਘ।
ਧੰਨਵਾਦ ਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ ਮਨਦੀਪ ਸਰਾਂ, ਕਬੱਡੀ ਕਮੈਂਟੇਟਰ ਕਾਲੀ ਵਾਲਾ। ਹਮੇਸ਼ਾ ਦੀ ਤਰ੍ਹਾਂ ਅੱਜ ਵੀ ਮਾਝੇ ਦੀ ਧਰਤੀ ਤੇ ਆਏ ਧੰਨ ਧੰਨ ਬਾਬਾ ਕਾਲਾ ਮਹਿਰ ਜੀ ਦਾ ਸਾਲਾਨਾ ਜੋੜ ਮੇਲਾ ਮਨਾਇਆ ਗਿਆ। ਸਵੇਰ ਤੋਂ ਲੈ ਕੇ ਰਾਗੀ ਜਥੇ ਨੇ, ਢਾਡੀ ਜਥੇ ਨੇ ਗੁਰਬਾਣੀ ਨਾਲ ਜੋੜਿਆ, ਸਿੱਖ ਇਤਿਹਾਸ ਨਾਲ ਜੋੜਿਆ ਤੇ ਉਪਰੰਤ ਕਬੱਡੀ ਹੋਈ। ਖੇਡ ਮੈਦਾਨ ਦੀ ਜੇ ਗੱਲ ਕਰੀਏ ਤੇ ਬਾਬਾ ਬਿਧੀ ਚੰਦ ਸਪੋਰਟਸ ਕਲੱਬ ਫਰੰਦੀਪੁਰ, ਫਰੰਦੀਪੁਰ ਕੀ ਗੋਪੀ ਦੀ ਟੀਮ, ਪਿੰਦਾ ਮੀਰਪੁਰ ਦਾ ਵੀਰ ਜਸਕਰਨ ਉਹਨਾਂ ਦੀ ਟੀਮ, ਗੁਰਦੇਵ ਉਹਨਾਂ ਦੀ ਖੇਡੀ। ਦੂਜੇ ਪਾਸੇ ਆਪਣੇ ਸਮੇਂ ਦਾ ਪ੍ਰਸਿੱਧ ਕਬੱਡੀ ਖਿਡਾਰੀ ਬਲਕਾਰਾ ਬੰਨ ਕੋਚ ਬਾਬਾ ਆਤਮਾ ਸਿੰਘ ਜੀ ਕਬੱਡੀ ਕਲੱਬ ਘਰਿਆਲੇ ਦੀ ਟੀਮ ਖੇਡੀ, ਜਿੱਥੇ ਬਹੁਤ ਵਧੀਆ ਮੈਚ ਦੇਖਣ ਯੋਗ ਸੀ। ਉੱਥੇ ਸਾਡੇ ਬਹੁਤ ਹੀ ਸਤਿਕਾਰਯੋਗ ਵੱਡੇ ਵੀਰ ਪੰਜਾਬ ਇਟਲੀ ਤੇ ਲਵ ਅਮਰੀਕਾ, ਉਹਨਾਂ ਦਾ ਬਹੁਤ ਵੱਡਾ ਸਹਿਯੋਗ ਰਿਹਾ। ਜੇ ਮੈਦਾਨ ਵਿੱਚ ਗੱਲ ਕਰੀਏ ਤੇ ਸਰਦਾਰ ਜਿਉਣ ਸਿੰਘ ਦੇ ਸੁਪੁੱਤਰ ਸਰਦਾਰ ਸੁਰਿੰਦਰ ਸਿੰਘ ਚੇਅਰਮੈਨ ਸਾਹਿਬ, ਜਿਨ੍ਹਾਂ ਨੇ ਨੋਟਾਂ ਦੀ ਬਰਸਾਤ ਕੀਤੀ, ਖਿਡਾਰੀਆਂ ਨੂੰ ਬਾਬਾ ਕਾਲਾ ਮਹਿਰ ਜੀ ਦੇ ਆਸ਼ੀਰਵਾਦ ਨਾਲ ਸਭ ਨੂੰ ਮਾਣ ਪਿਆਰ ਦਿੱਤਾ। ਉੱਤੇ ਸਰਦਾਰ ਅਮਰਤਵੀਰ ਸਿੰਘ ਜੀ ਚੇਅਰਮੈਨ ਸਾਹਿਬ, ਉਹਨਾਂ ਨੇ ਵੀ ਮਾਣ ਬਖਸ਼ਿਆ। ਸਾਰੀ ਪ੍ਰਬੰਧਕ ਕਮੇਟੀ ਬਾਬਾ ਕਾਲਾ ਮਹਿਰ ਜੀ ਨਾਲ ਖੜੀ ਆ। ਤੇ ਮਾਝੇ ਦੇ ਵਿੱਚ ਜਦੋਂ ਸ਼ਾਮਾਂ ਪੈਂਦੀਆਂ, ਦੀਵਾਨ ਤੋਂ ਬਾਅਦ ਬਹੁਤ ਵੱਡੀ ਕਬੱਡੀ ਹੁੰਦੀ ਆ। ਤਕਰੀਬਨ ਮੈਨੂੰ 16 ਸਾਲ ਗਏ ਧਰਤੀ ਤੇ ਆਉਂਦਿਆਂ। ਬਾਬਾ ਜੀ ਸੋਢੀ ਨੇ ਮੇਲਾ ਮਨਾਇਆ, ਬਾਬਾ ਜਸਵੰਤ ਸਿੰਘ ਜੀ ਨੇ।
ਬਾਬਾ ਜਸਵੰਤ ਸਿੰਘ।
ਤੇ ਉੱਥੇ ਵੀ ਬਹੁਤ ਵੱਡੀ ਕਬੱਡੀ ਹੋਈ ਤੇ ਉੱਥੇ ਇੱਕ ਵੀਡੀਓ ਵਾਇਰਲ ਹੋਈ ਸਰਦਾਰ ਸੁਰਿੰਦਰ ਸਿੰਘ ਚੇਅਰਮੈਨ ਦੀ, ਨੋਟਾਂ ਦਾ ਮੀਂਹ ਵਰੀ ਜਾਂਦਾ, ਉੱਤੋਂ ਦੀ ਗੋਪੀ ਦਾ ਜੱਫਾ ਲੱਗ ਰਿਹਾ ਤੇ ਸਰਦਾਰ ਸਾਹਿਬ ਨੋਟ ਵਰ੍ਹਾ ਰਹੇ ਆ। ਤੇ ਉਹ ਵੀਡੀਓ ਬਹੁਤ ਜਿਵੇਂ ਕਹਿ ਲਈਏ ਵੀ ਵਿਊ 'ਚ ਗਈ ਤੇ ਲੋਕਾਂ ਨੇ ਸਟੋਰੀਆਂ ਪਾਈਆਂ ਵੀ ਆਹ ਮੇਲਾ ਕਿਹੜੇ ਪਿੰਡ ਆ, ਬਜ਼ੁਰਗ ਨੋਟ ਵਰ੍ਹਾਈ ਜਾਂਦਾ। ਤੇ ਇਹਨਾਂ ਦਾ ਮੈਂ ਬਹੁਤ ਬਹੁਤ ਸਤਿਕਾਰ ਕਰਦਾ, ਮੈਨੂੰ ਵੀ ਹਮੇਸ਼ਾ ਪਿਆਰ ਦਿੰਦੇ ਆ ਕਿ ਲਿਖਣੇ ਵਾਲਾ ਲਫ਼ਜ਼ਾਂ ਤੋਂ, ਗਾਉਣੇ ਵਾਲਾ ਗਾਇਕੀ ਤੋਂ, ਜਦੋਂ ਸਾਜੀ ਸਾਜ਼ ਵਜਾਉਂਦਾ ਉਹਦੇ ਵੱਜਦੇ ਹੋਏ ਸਾਜ਼ਾਂ ਤੋਂ ਰਾਜੀ ਖੇਲੇ ਪਤਾ ਲੱਗ ਜਾਂਦਾ ਉਹਨੇ ਕੀ ਸਿੱਖਿਆ ਸਾਧਾਂ ਤੋਂ। ਚੇਅਰਮੈਨ ਸਾਹਿਬ ਦਾ ਨੇ ਸਾਰੀ ਪ੍ਰਬੰਧਕ ਕਮੇਟੀ ਦਾ ਬਹੁਤ ਬਹੁਤ ਧੰਨਵਾਦ। ਤੇ ਸਾਡੇ ਹਰਨੇਕ ਸਿੰਘ ਜੀ, Sadi Dharti Sade Lok ਚੈਨਲ ਤੋਂ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ। ਫੇਰ ਕਿਤੇ ਖੇਡ ਮੇਲੇ ਨਾਲ ਜੋੜਾਂਗੇ। ਇੱਕ ਮੇਰੇ ਨਾਲ ਪੰਜਾਬੀ ਗੀਤਕਾਰ ਇਸ ਇਲਾਕੇ ਦਾ ਢਿੱਲ ਢੋਲਣ ਲਹਿੰਦੇ ਪੰਜਾਬ 'ਚ ਵੀ ਗਿਆ, ਇਹ ਵੀ ਕਲਮ ਦਾ ਧਣੀ ਹੈ, ਪੰਜਾਬੀ ਗੀਤਕਾਰ ਆ, ਖਿਡਾਰੀਆਂ ਬਾਰੇ ਗੱਲ ਕਰਦਾ, ਸੱਭਿਆਚਾਰ ਦੀ ਗੱਲ ਕਰਦਾ। ਤੇ ਅਸੀਂ ਅੱਜ ਪਿੰਡ ਆਸਲ ਉਤਾੜ ਵਿੱਚ ਪੁੱਜਣ ਤੇ ਵੀ ਧੰਨਵਾਦ ਤੁਹਾਡੀ ਸਾਰੀ ਇਹ ਪੂਰੀ ਟੀਮ ਦਾ ਜੀ। ਹਰਨੇਕ ਸਿੰਘ ਜੀ, Sadi Dharti Sade Lok ਚੈਨਲ ਤੋਂ ਤੁਹਾਡਾ ਆਸਲ ਉਤਾੜ ਨਗਰ ਵੱਲੋਂ ਸਾਰੇ ਵੀਰਾਂ ਵੱਲੋਂ ਤੁਹਾਡਾ ਧੰਨਵਾਦ। ਛੱਡ ਕੇ ਚੜ੍ਹਦੀ ਕਲਾ ਦਾ ਗੁਰੂ ਮਹਾਰਾਜ ਦਾ ਜੈਕਾਰਾ, ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਧੰਨਵਾਦ ਜੀ। ਮੈਂ ਗੁਰਭੇਜ ਸਿੰਘ ਦੂਲ, ਸਰਦਾਰ ਜੀ ਹੁਣਾਂ ਦੇ ਮਤਲਬ ਮਾਰਕੀਟ ਦੇ ਵਿੱਚ ਟੇਲਰ ਦਾ ਕੰਮ ਕਰਦਾ ਹਾਂ। ਮੇਰੇ ਭਾ ਦੇ ਰੱਬ ਆ, ਮੇਰੇ ਤੋਂ 1 ਰੁਪਈਆ ਵੀ ਨਹੀਂ ਕਿਰਾਇਆ ਲੈਂਦੇ। ਜਦੋਂ ਦਾ ਮੈਂ ਬੈਠਾ 15-16 ਸਾਲ ਹੋ ਚੱਲੇ ਆ। ਮੈਂ ਸਰਦਾਰਾਂ ਦੇ ਬੋਲ ਤਿਆਰ ਕੀਤੇ, ਅੱਜ ਤੁਹਾਡੇ ਪੇਸ਼ ਕਰਾਂਗੇ। ਛੋਟੀ ਉਮਰੇ ਕੀਤੀ ਸਰਪੰਚੀ ਤਿੰਨਾਂ ਭਰਾਵਾਂ ਤੇ ਬਾਪ ਚੇਅਰਮੈਨ ਨੇ, ਇਹ ਤੇ ਬਾਬੇ ਸਰਸੇ ਵਾਲੇ ਜੀ ਦੀ ਦੇਣ ਨੇ, ਚੱਲਦੇ ਵੀ ਆਗਿਆਕਾਰ ਆ। ਇਹ ਪਿੱਛੋਂ ਤੋਂ ਹੀ ਲੈ ਕੇ ਆਸਲਾਂ ਦੇ ਹੈਗੇ ਸਰਦਾਰ ਆ, ਪਿੱਛੋਂ ਤੋਂ ਹੀ ਲੈ ਕੇ ਆਸਲਾਂ ਦੇ ਹੈਗੇ ਸਰਦਾਰ ਆ। ਗਊਆਂ ਦੀ ਵੀ ਕਰਦੇ ਸੇਵਾ, ਬਾਂਹ ਫੜਦੇ ਗਰੀਬ ਦੀ, ਏਰੀਏ 'ਚ ਚਰਚਾ ਨੇ ਇਹਨਾਂ ਸਰਦਾਰਾਂ ਦੀ ਦਲੀਲ ਦੀ। ਦਾਨ ਦੇਣ ਲੱਗਿਆਂ ਵੀ ਦਿਲ ਕੱਢ ਦੇਣੀ ਅੰਦਰ ਤੇ ਬਾਹਰ ਆ, ਇਹ ਪਿੱਛੋਂ ਤੋਂ ਹੀ ਲੈ ਕੇ ਆਸਲਾਂ ਦੇ ਹੈਗੇ ਸਰਦਾਰ ਆ। ਆਸਲਾਂ ਦੇ ਵਿੱਚ ਤਿੰਨਾਂ ਚੌਂ ਥਾਵਾਂ ਤੇ ਸੇਵਾ ਜਾਂਦੇ ਕਰਵਾਈ ਆ, ਸਰਦਾਰ ਬਾਪੂ ਜੋਨ ਸਿੰਘ ਜੀ ਨੂੰ ਪਿੱਛੋਂ ਸੋਭਾ ਜਾਂਦੇ ਵੀ ਦਵਾਈ ਆ। ਸ਼ੁਭ ਕੰਮ ਕਰਨ ਵਾਸਤੇ ਹੁੰਦੇ ਵਿੱਚ ਕਾਰ ਆ, ਇਹ ਪਿੱਛੋਂ ਤੋਂ ਹੀ ਲੈ ਕੇ ਆਸਲਾਂ ਦੇ ਹੈਗੇ ਸਰਦਾਰ ਆ। ਨੀਲੀ ਛੱਤ ਵਾਲੇ ਕੁਛ ਨਹੀਂ ਲਕੋਇਆ, ਵੰਨ ਤੇ ਸਵੰਨੀਆਂ ਗੱਡੀਆਂ ਤੇ ਪੂਰੀ ਠੋਕਿਆ। ਏਰੀਆ ਜਹਾਜ਼ਾਂ ਦੀਆਂ ਟਿਕਟਾਂ ਪਤਾ ਨਹੀਂ ਕਿਹੜੇ ਟਾਈਮ ਹੋ ਜਾਂਦੀਆਂ ਵੀ ਬੁੱਕ ਆ। ਗੁਰਭੇਜ ਦੂਲ ਨੂੰ ਵੀ ਮਾਰਕੀਟ ਵਿੱਚ ਬੈਠਿਆਂ ਇਹਨਾਂ ਨੇ ਦੇਣਾ ਤਾਰ ਆ, ਇਹ ਪਿੱਛੋਂ ਤੋਂ ਹੀ ਲੈ ਕੇ ਆਸਲਾਂ ਦੇ ਹੈਗੇ ਸਰਦਾਰ ਆ।
ਜੱਦੀ ਸਰਦਾਰ ਆ, ਜੱਦੀ ਸਰਦਾਰ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ ਹਾਂ, ਇੱਥੇ ਆਪਾਂ ਹਰਨੇਕ ਸਿੰਘ ਜੀ ਸਰਦਾਰ ਚੇਅਰਮੈਨ ਸਾਹਿਬ ਜੀ ਪਿਆਰ ਦੇ ਰਹੇ ਦੂਲ ਸਾਹਿਬ ਨੂੰ, ਸਾਡਾ ਢਿੱਲੋਂ ਢੋਲਣ ਗੀਤਕਾਰ ਉਹਦਾ ਵੀ ਮਾਣ ਕਰ ਰਹੇ ਆ ਕਿ ਦੁਨੀਆ ਇੱਕ ਪਾਸੇ ਪੈਸਾ ਇੱਕ ਪਾਸੇ, ਇੱਕ ਪਾਸੇ ਯਾਰੀ ਯਾਰਾਂ ਦੀ।
ਹਾਂਜੀ ਹਾਂਜੀ,
ਦੁਨੀਆ ਇੱਕ ਪਾਸੇ ਪੈਸਾ ਇੱਕ ਪਾਸੇ, ਇੱਕ ਪਾਸੇ ਯਾਰੀ ਯਾਰਾਂ ਦੀ। ਤੇ ਰਾਜੇ ਖੇਲੇ ਦਿਲ ਵਿੱਚ ਖਾਸ ਥਾਂ ਹੁੰਦੀ ਕੁਝ ਖਾਸ ਖਾਸ ਦਿਲਦਾਰਾਂ, ਰਾਜੇ ਖੇਲੇ ਦਿਲ ਵਿੱਚ ਥਾਂ ਹੁੰਦੀ ਕੁਝ ਖਾਸ ਖਾਸ ਦਿਲਦਾਰਾਂ ਦੀ। ਚੇਅਰਮੈਨ ਸਾਹਿਬ ਦਾ ਬਹੁਤ ਧੰਨਵਾਦ, ਪਿਆਰ ਬਖਸ਼ ਰਹੇ ਆ। ਮੈਂ ਅਰਦਾਸ ਕਰੂੰਗਾ ਵੀ ਤੁਹਾਡੇ ਵਰਗੇ ਜਿਵੇਂ ਕਹਿ ਦਈਏ ਵੀ ਇੱਕ ਤਾਂ ਆਪਾਂ ਕਹਿ ਦਈਏ ਵੀ ਕਬੱਡੀ ਦੇ ਪ੍ਰਮੋਟਰ ਵਿਦੇਸ਼ਾਂ ਦੀ ਧਰਤੀ ਕੈਨੇਡਾ ਅਮਰੀਕਾ ਨੂੰ ਕਬੱਡੀ ਸਪੋਰਟ ਕਰਦੇ ਆ, ਤੇ ਅੱਜ ਤੋਂ ਇਹਨਾਂ ਨੂੰ ਖਿਤਾਬ ਦਿੰਦੇ ਆ ਵੀ ਪਿੰਡ ਆਸਲ ਉਤਾੜ ਦੇ ਸਰਦਾਰ ਸਰਵਿੰਦਰ ਸਿੰਘ ਚੇਅਰਮੈਨ ਪ੍ਰਮੋਟਰ ਸਾਹਿਬ ਆ। ਛੱਡ ਕੇ ਜੈਕਾਰਾ, ਬੋਲੇ ਸੋ ਨਿਹਾਲ।
ਬਿਲਕੁਲ ਜੀ, ਬਿਲਕੁਲ।